ਪਿਛਲੇ ਲੰਬੇ ਸਮੇਂ ਤੋਂ ਚੱਲੇ ਆ ਰਹੇ ਕਿਸਾਨੀ ਮਸਲਿਆਂ ਨੂੰ ਲੈ ਕੇ ਕਿਸਾਨਾਂ ਵੱਲੋਂ ਵੱਖ-ਵੱਖ ਤਰੀਕੇ ਨਾਲ ਅੰਦੋਲਨ ਛੇੜੇ ਗਏ ਨੇ। ਜੇਕਰ ਕਿਸਾਨਾਂ ਦੀ ਮੰਨੀਏ ਤਾਂ ਇਹਨਾਂ ਅੰਦੋਲਨਾਂ ਦੇ ਬਾਵਜੂਦ ਕਿਸਾਨੀ ਮਸਲਿਆਂ ਦਾ ਕੋਈ ਵੀ ਹੱਲ ਨਹੀਂ ਨਿਕਲਿਆ। ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਉਣ ਅਤੇ ਕਿਸਾਨੀ ਮੰਗਾਂ ਦਾ ਇੱਕ ਮੰਗ ਪੱਤਰ ਦੇਣ ਦੇ ਲਈ ਖੰਨਾ ਦੇ ਨੇੜਲੇ ਪਿੰਡ ਇਕਲੋਹਾ ਤੋਂ ਨੌਜਵਾਨ ਦਿਲਪ੍ਰੀਤ ਸਿੰਘ ਢਿੱਲੋਂ ਦੌੜ ਲਗਾ ਕੇ 55 ਘੰਟੇ ਅੰਦਰ ਲਗਭਗ 302 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਪਾਰਲੀਮੈਂਟ ਹਾਊਸ ਜਾ ਰਿਹਾ ਹੈ। ਉੱਥੇ ਪਹੁੰਚ ਕਿਸਾਨੀ ਮੁੱਦਿਆਂ ਸੰਬੰਧੀ ਇੱਕ ਮੈਮੋਰੰਡਮ ਦਿੱਤਾ ਜਾਵੇਗਾ। ਇਹ ਦੌੜ ਖੰਨਾ ਦੇ ਪਿੰਡ ਇਕੋਲਾਹਾ ਦੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਅਰਦਾਸ ਤੋਂ ਬਾਅਦ ਸ਼ੁਰੂ ਕੀਤੀ ਗਈ ਹੈ। ਇਸ ਸੰਬੰਧੀ ਮੈਰਾਥਨ ਦੌੜ ਲਗਾਉਣ ਵਾਲੇ ਨੌਜਵਾਨ ਦਿਲਪ੍ਰੀਤ ਸਿੰਘ ਢਿੱਲੋਂ ਨੇ ਆਪਣੇ ਕੁਝ ਬਿਆਨ ਮੀਡੀਆ ਨਾਲ ਸਾਂਝੇ ਕੀਤੇ ਨੇ। ਇਸ ਸੰਬੰਧੀ ਮੈਰਾਥਨ ਦੌੜ ਲਗਾਉਣ ਵਾਲੇ ਨੌਜਵਾਨ ਦਿਲਪ੍ਰੀਤ ਸਿੰਘ ਢਿੱਲੋਂ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ ਹੈ।
ਨਾਮ ਹੈ ਤੁਹਾਡਾ?
ਦਿਲਪ੍ਰੀਤ ਸਿੰਘ ਢਿੱਲੋਂ।
ਤੇ ਜਿਹੜੀ ਮੈਰਾਥਨ ਹੈ, ਕਿੱਥੇ ਤੋਂ ਕਿੱਥੇ ਤੱਕ ਜਾ ਰਹੇ ਹੋ ਤੁਸੀਂ?
ਇਹ ਦਿੱਲੀ ਪਾਰਲੀਮੈਂਟ ਤੱਕ ਜਾ ਰਹੇ ਹਾਂ, ਪਿੰਡ ਇਕਲਾਹ ਤੋਂ ਸਟਾਰਟ ਕਰਕੇ ਦਿੱਲੀ ਦੀ ਪਾਰਲੀਮੈਂਟ ਤੱਕ।
ਤੇ ਮੋਟਿਵ ਕੀ ਹੈ ਇਸ?
ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹਨਾਂ ਦੇ ਹੱਕ ਵਾਸਤੇ ਜਾ ਰਹੇ ਸੀ।
ਅੱਜ ਸ਼ੁਰੂ ਕਰ ਰਹੇ ਹੋ ਤੇ ਪੜਾਅ ਕਿੱਥੇ ਕਿੱਥੇ ਨੇ?
ਇਹ ਅੱਜ ਸ਼ੁਰੂ ਕਰਕੇ 50 ਘੰਟੇ ਦਾ ਸਫ਼ਰ ਆ ਟੋਟਲ। 50, 40 ਤੋਂ 50 ਘੰਟੇ ਲੱਗ ਜਾਣੇ ਨੇ, ਥੋੜ੍ਹੇ ਜਿਹੇ ਉੱਤੇ ਨੀਚੇ ਹੋ ਸਕਦੇ ਨੇ।
ਤੁਹਾਡੇ ਮਨ 'ਚ ਕਿੱਦਾਂ ਆਈ ਮੈਰਾਥਨ?
ਇਹ ਜਿਹੜੇ ਕਿਸਾਨ ਸੀਗੇ, ਕਿੰਨੇ ਸਾਲਾਂ ਤੋਂ ਪ੍ਰੋਟੈਸਟ ਕਰਦੇ ਆ ਰਹੇ ਨੇ, ਤੇ ਮੈਨੂੰ ਵੀ ਆਪ ਨੂੰ ਲੱਗਿਆ ਕਿ ਮੈਂ ਵੀ ਇਹਨਾਂ ਦੇ ਨਾਲ ਆਪਣਾ ਯੋਗਦਾਨ ਪਾਵਾਂ ਕੁਛ।
ਤੇ ਤੁਸੀਂ ਕਰਦੇ ਕੀ ਹੋ ਵੈਸੇ?
ਮੈਂ ਐਥਲੈਟਿਕ ਦਾ ਕੋਚ ਹਾਂ ਜੀ। ਹਾਂਜੀ।
ਕਿੱਥੇ ਪ੍ਰੈਕਟਿਸ ਕਰਦੇ ਹੋ?
ਖੰਨੇ ਜੀ।
ਤੇ ਕਿੰਨੇ ਦਿਨ ਹੁਣ ਤੁਸੀਂ ਲਗਾ ਕੇ ਆਓਗੇ?
ਇਹ 50 ਘੰਟੇ ਲੱਗ ਜਾਣੇ ਨੇ, ਤੁਹਾਨੂੰ ਕਹਿ ਦਿੱਤੀ।
ਜਾਣ ਨੂੰ ਵਾਪਸ ਫਿਰ ਕਿੱਦਾਂ ਆਓਗੇ?
ਹਾਂਜੀ। ਵਾਪਿਸ ਗੱਡੀ 'ਚ ਆ ਜਾਵਾਂਗੇ, ਨਾਲ ਗੱਡੀ ਜਾਊਗੀ।
ਤੇ ਸਪੋਰਟ ਕੌਣ ਕਰ ਰਿਹਾ ਤੁਹਾਨੂੰ?
ਮੇਰੇ ਫਾਦਰ ਸਾਹਿਬ ਨੇ ਜੀ, ਕੁਛ ਮੇਰੇ ਯਾਰ ਦੋਸਤ ਨੇ।
ਤੇ ਹੋਰ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੂੰਗਾ ਕਿ ਸਾਰੇ ਇਕਜੁੱਟ ਹੋ ਕੇ, ਆਪਾਂ ਇਕੱਠੇ ਹੋ ਕੇ ਇਹ ਸੰਘਰਸ਼ ਨੂੰ ਪੂਰਾ ਕਰੀਏ।
ਕਿੰਨੀ ਕੁ ਪ੍ਰੈਕਟਿਸ ਦੀ ਇਹਦੀ ਲੋੜ ਪਈ ਹੈ?
ਮੈਨੂੰ 3 ਮੰਥ ਹੋ ਗਏ ਕੰਟੀਨਿਊ ਪ੍ਰੈਕਟਿਸ ਕਰਦੇ ਨੂੰ ਇੱਥੇ।
ਇਹ ਤੋਂ ਪਹਿਲਾਂ ਕਿ ਇੰਨੀ ਲੰਬੀ ਦੌੜ ਦੌੜੇ ਹੋ ਕਦੀ?
ਮੈਰਾਥਨ ਦੌੜਿਆ ਹੋਇਆ ਪਹਿਲਾਂ ਮੈਂ 42 ਕਿਲੋਮੀਟਰ।
ਤੇ ਖਾਣ ਪੀਣ ਦਾ ਫਿਰ ਕੀ?
ਖਾਣਾ ਕੁਛ ਨਹੀਂ ਗਾ, ਸਿਰਫ ਇੱਕ ਲਿਕੁਇਡ ਦੇ ਜ਼ਰੀਏ ਆ।
ਔਖਾ ਨਹੀਂ ਰਹੇਗਾ?
ਨਹੀਂ, ਬਿਲਕੁਲ ਵੀ ਨਹੀਂ।
ਗੁਰੂ ਨਾਨਕ ਦੇਵ ਜੀ ਨੇ ਕਿਸੇ ਟਾਈਮ ਬਾਬਰ ਨੂੰ ਜਾਬਰ ਕਹਿ ਕੇ ਵੰਗਾਰਿਆ ਸੀ। ਅੱਜ ਕੇਂਦਰ ਦੀ ਸਰਕਾਰ ਜੋ ਜਾਬਰਾਨਾ ਹਕੂਮਤ ਕਰ ਰਹੀ ਹੈ ਸਾਡੇ ਦੇਸ਼ ਤੇ, ਉਸ ਸਮੇਂ ਕਿਸਾਨ ਤੇ ਮਜ਼ਦੂਰ ਸੜਕਾਂ ਤੇ ਬੈਠ ਕੇ ਸੰਘਰਸ਼ ਕਰ ਰਹੇ ਨੇ। ਉਹ ਸੰਘਰਸ਼ ਨੂੰ ਕਾਮਯਾਬ ਕਰਨ ਲਈ ਤੇ ਉਹਨੂੰ ਸਫਲਤਾ ਵੱਲ ਪਹੁੰਚਾਉਣ ਲਈ ਸਾਡੇ ਬੇਟੇ ਨੇ, ਦਿਲਪ੍ਰੀਤ ਸਿੰਘ ਢਿੱਲੋਂ ਨੇ ਆਪਣਾ ਖੂਨ ਬਾਲ ਕੇ, ਕਿ ਅਸੀਂ ਤੇਲ ਬਾਲ ਕੇ ਦੇਖ ਲਿਆ, ਹੁਣ ਅਸੀਂ ਖੂਨ ਬਾਲ ਕੇ ਵੇਖਾਂਗੇ। ਅਸੀਂ ਦਿੱਲੀ ਦੀਆਂ ਦਹਿਲੀਜ਼ਾਂ ਤੱਕ, ਪਾਰਲੀਮੈਂਟ ਤੱਕ punjab ਦੀ ਨਹੀਂ ਬਲਕਿ ਕਿਸਾਨਾਂ ਦੀ, ਮਜ਼ਦੂਰਾਂ ਦੀ, ਇਨਸਾਨੀਅਤ ਦੀ ਤੇ ਮੁਕਾਮ ਤੋਂ ਸਫਲ ਪਹੁੰਚਾਉਣ ਲਈ ਆਪਣੀ ਆਵਾਜ਼ ਜਿਹੜੀ ਹੈ ਪਾਰਲੀਮੈਂਟ ਤੱਕ ਪਹੁੰਚਾਵਾਂਗੇ, ਤਾਂ ਜੋ ਕੇਂਦਰ ਦੀ ਜਿਹੜੀ ਅੰਨ੍ਹੀ ਬੋਲੀ ਤੇ ਗੂੰਗੀ ਸਰਕਾਰ ਹੈ, ਉਹਨੂੰ ਜਗਾਇਆ ਜਾ ਸਕੇ। ਧੰਨਵਾਦ ਜੀ।
ਤੱਕ ਵੀ ਅੰਦੋਲਨ ਤੋਂ ਦੂਰ ਨੇ, ਜਿਹੜੇ ਹਲੇ ਵੀ ਕਬੂਤਰ ਵਾਂਗ ਅੱਖਾਂ ਮੀਟ ਕੇ ਸੁੱਤੇ ਪਏ ਨੇ, ਉਹਨਾਂ ਨੂੰ ਜਗਾਉਣ ਦੇ ਲਈ ਇਹਦਾ ਬਹੁਤ ਵੱਡਾ ਇਹ ਕੁਰਬਾਨੀ ਭਰਿਆ ਉਦਮ ਆ। ਅਸੀਂ ਸਾਰੇ, ਕੰਗ ਸਾਹਿਬ, ਇਹਨਾਂ ਦੇ ਫਾਦਰ ਸਾਹਿਬ, ਕਿਸਾਨ ਜਥੇਬੰਦੀਆਂ, ਤੁਸੀਂ ਸਾਰੇ ਅਸੀਂ ਸਪੋਰਟ ਕਰਦੇ ਹਾਂ। ਮੈਂ ਤਾਂ ਦਿਲੋਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਇਸ ਨੂੰ ਸਫਲਤਾ ਬਖਸ਼ਿਓ, ਤਾਂ ਜੋ punjab ਦਾ ਮਾਣ ਉਸੇ ਤਰ੍ਹਾਂ ਬਰਕਰਾਰ ਰਹੇ ਜਿਵੇਂ ਪਹਿਲਾਂ ਸਾਰੀ ਦੁਨੀਆ ਦੇ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਵੀਰ ਘੱਟ ਸ਼ਬਦਾਂ ਦੇ ਵਿੱਚ ਨਹੀਂ ਦੱਸਣਾ ਚਾਹੁੰਦਾ, ਕੁਝ ਚੀਜ਼ਾਂ ਹੁੰਦੀਆਂ ਨੇ ਪੰਜਾਬੀਆਂ ਨੂੰ ਇਹ ਜਿਵੇਂ ਇਤਿਹਾਸ 'ਚ ਮਿਲਿਆ ਹੋਇਆ ਗੁਰੂ ਗੋਬਿੰਦ ਸਿੰਘ ਜੀ ਤੋਂ, ਐਵੇਂ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਤਿਰੰਗਾ ਜੀ, ਇਹਨਾਂ ਨੇ ਸਾਈਕਲ ਤੇ ਗਏ ਸੀ ਪਿੰਡ ਤੋਂ ਲੈ ਕੇ ਪਾਰਲੀਮੈਂਟ ਤੇ। ਇਹਨੇ ਉਹਨਾਂ ਦਾ ਰਿਕਾਰਡ ਅੱਗੇ ਵਧਾਉਣ ਲਈ ਵੀ ਸਾਈਕਲ ਨਾਲੋਂ ਵੀ ਜੇ ਰੇਸ ਲਾ ਕੇ ਜਾਵਾਂਗੇ ਤਾਂ ਮੇਰੇ ਹਿਸਾਬ ਨਾਲ ਇਹ ਵਰਲਡ 'ਚ ਰਿਕਾਰਡ ਹੋਊਗਾ, ਆਲ ਵਰਲਡ 'ਚ ਇਹ ਰਿਕਾਰਡ ਹੋਊਗਾ। ਪਿੰਡ ਇਕਲਾਹੇ ਦਾ ਤੇ ਤਹਿਸੀਲ ਖੰਨੇ ਦਾ, ਜ਼ਿਲ੍ਹਾ ਲੁਧਿਆਣੇ ਦਾ ਵੀ ਆਲ ਵਰਲਡ 'ਚ ਨਾਂ ਹੋਊਗਾ। ਉਹਦੇ ਕਰਕੇ ਵੀਰ ਤੇ ਬਹੁਤ ਬਹੁਤ ਮਾਣ ਆ ਸਾਨੂੰ ਤੇ ਤਿਰੰਗੇ ਵੀਰ ਤੇ, ਜਿਹਨੇ ਇਹੋ ਜਿਹੇ ਸਪੂਤਾਂ ਨੂੰ ਜਨਮ ਦਿੱਤਾ। ਤਿੰਨੇ ਪੁੱਤ ਨੇ, ਤਿੰਨੇ ਬਹੁਤ ਹੀ ਲਾਇਕ ਨੇ। ਇਹਦੇ ਸਾਰਿਆਂ ਦਾ ਭਾਈ ਧੰਨਵਾਦ ਤੁਹਾਡਾ, ਪੱਤਰਕਾਰ ਸਾਹਿਬਾਂ ਦਾ ਆਉਣ ਦਾ, ਸਾਥ ਦੇਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।